ਪਰਾਧੀਨਤਾ ਪਾਪ ਹੈ, ਜਾਨ ਲੇਹੁ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਕਹਿੰਦੇ ਜਿਹੜਾ ਕਿਸੇ ਦੇ ਅਧੀਨ ਹੁੰਦਾ, ਪਰਾਏ ਦੇ ਅਧੀਨ ਹੁੰਦਾ, ਉਹਨੂੰ ਕੋਈ ਪਿਆਰ ਨਹੀਂ ਕਰਦਾ, ਉਹਨੂੰ ਕੋਈ ਚੰਗਾ ਨਹੀਂ ਸਮਝਦਾ। ਅੱਜ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ। ਧੰਨ ਧੰਨ ਸਤਿਗੁਰੂ ਸਵਾਮੀ ਸੰਤ ਸਰਵਣਦਾਸ ਮਹਾਰਾਜ ਜੀ ਦੀ, ਸਤਿਗੁਰੂ ਸਵਾਮੀ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ, ਰਵਿਦਾਸੀਆ ਆਪਾਂ ਜੀ ਰਹੇ ਹਾਂ। ਅੱਜ ਸਾਨੂੰ ਕੋਈ ਆਪਣੇ ਘਰ ਦੇ ਵਿੱਚ ਕੋਈ ਰੋਕ ਟੋਕ ਨਹੀਂ ਹੈ। ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਹਾਂ, ਸਾਨੂੰ ਕੋਈ ਰੋਕ ਟੋਕ ਨਹੀਂ। ਆਪਾਂ ਜਿੱਥੇ ਮਰਜ਼ੀ ਬੈਠ ਜਾਈਏ, ਪਿੱਛੇ ਬੈਠੇ ਹਾਂ, ਇੱਧਰ ਬੈਠੇ ਹਾਂ, ਕੋਈ ਰੋਕ ਟੋਕ ਨਹੀਂ ਹੈ, ਜਿੱਥੇ ਮਰਜ਼ੀ ਬੈਠ ਜਾਈਏ। ਤੇ ਜਦੋਂ ਆਪਾਂ ਕਿਸੇ ਦੇ ਅਧੀਨ ਹੁੰਨੇ ਆ, ਪਰਾਏ ਦੇ ਅਧੀਨ ਹੁੰਨੇ ਆ, ਫਿਰ ਉੱਥੇ ਉਹਨਾਂ ਦੀ ਗੱਲ ਨੂੰ ਮੰਨਣਾ ਪੈਂਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੀ ਜਿਹੜੀ ਕੌਮ ਹੈ, ਉਹ ਬੱਬਰ ਸ਼ੇਰਾਂ ਦੀ ਕੌਮ, ਭਾਵ ਕਿ ਹਰ ਜੰਗ ਨੂੰ ਜਿੱਤਣ ਵਾਲੀ ਕੌਮ ਹੈ। ਰਵਿਦਾਸੀਆ ਕੌਮ ਐਸੀ ਸਮਾਜ ਦੀ ਅਗਵਾਈ ਕਰਨ ਵਾਲੀ ਕੌਮ ਹੈ, ਜੋ ਹਮੇਸ਼ਾ ਕਿਤੇ ਵੀ ਕਿਤੇ ਸਾਡੇ ਸਮਾਜ ਦੇ ਨਾਲ ਜਾਂ ਕਿਸੇ ਹੋਰ ਸਮਾਜ ਦੇ ਨਾਲ ਧੱਕਾ ਹੁੰਦਾ ਹੈ ਤੇ ਰਵਿਦਾਸੀਆ ਸਮਾਜ ਹਮੇਸ਼ਾ ਅੱਗੇ ਆਣ ਕੇ ਖੜਦਾ ਹੈ, ਲੜਾਈ ਲੜਦਾ ਹੈ, ਸੰਘਰਸ਼ ਕਰਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਪਰ ਆਪਾਂ ਦੇਖ ਰਹੇ ਹਾਂ ਪਿਛਲੇ ਕੁਝ ਸਮੇਂ ਤੋਂ, ਕਹਿੰਦੇ ਜੇਕਰ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਤੇ ਉਹਨੂੰ ਇੱਕੋ ਇੱਕੋ ਕੰਮ ਕਰ ਦਿਓ। ਕਹਿੰਦੇ ਉਦਾਹਰਨ ਦੇ ਤੌਰ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਦੱਸਣ ਲੱਗਾ, ਕਹਾਣੀ ਹੈ, ਚਾਹੇ ਕਹਾਣੀ ਲਾ ਲਓ, ਚਾਹੇ ਇੱਕ ਉਦਾਹਰਨ ਤੌਰ ਤੇ ਸਮਝਣ ਦੀ ਗੱਲ ਹੈ। ਕਹਿੰਦੇ